ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ, ਨਵੇਂ ਦਿਨ 'ਚ। ਤੇ ਯਾਰ ਰਾਤ ਥੋੜੀ ਜਿਹੀ ਨੀਂਦ ਠੀਕ ਠਾਕ ਆਈ, ਥੋੜਾ ਗਲਾ ਗੁਲਾ ਜਿਹਾ ਖਰਾਬ ਹੋ ਗਿਆ ਸੀ। ਲੋ ਬਈ, ਮੈਨੂੰ ਮੇਰਾ ਪੁਰਾਣਾ ਮਿੱਤਰ ਮਿਲ ਗਿਆ ਸਿੱਧੂ। ਇਹ ਅੱਜ ਕੱਲ ਬੜਾ ਫੇਮਸ ਹੈ ਮੁੰਡਾ ਸਾਡਾ ਹੈ, ਗ੍ਰਾਮੀਨਲਸ ਗ੍ਰੈਨੀਮਲਸ।
ग्रैनिमल्स, ग्रैनिमल्स। मेरा मेरा हैंडल बैड न्यूज़ गुरु है, मेरी कंपनी का ग्रैनिमल्स है।
ਹੂੰ ਓਕੇ, ਹਾਂ ਤੁਸੀਂ ਦੇਖਦੇ, ਹਾਂ ਕਰਦਾ।
मेरे वाले को करते हो आप फॉलो?
ਇਹ ਤੁਸੀਂ ਦੇਖਿਆ ਹੋਣਾ ਏਦਾਂ ਭੱਜਿਆ ਭੱਜਿਆ ਆਉਂਦਾ, ਗੋਡੇ 'ਚ ਫਲ ਹੁੰਦਾ ਆਪਣੇ। ਚੰਗਾ ਮੁੰਡਾ ਸੀ, ਯੂਨੀਵਰਸਿਟੀ ਇਕੱਠੇ ਰਹੇ ਆ। ਤੁਸੀਂ ਵੀ ਉੱਪਰ ਜਾ ਰਹੇ ਹੋ ਜਾਂ ਹੋ ਕੇ ਆਏ?
हाँ, निकल रहे ना ना निकल रहे हैं अभी।
ਠੀਕ ਹੈ, ਇਕੱਠੇ ਹੀ ਆ ਬਾਈ ਅਸੀਂ।
ते वहाँ कहाँ नामची में कहाँ रुक रहे हो आप?
ਸੋ ਬਾਈ ਤੁਰ ਪਏ ਆ ਇੱਥੋਂ, ਛੇ ਸੱਤ ਘੰਟੇ ਦਾ ਐਸਟੀਮੇਟ ਹੈਗਾ ਜਾਣ ਦਾ। ਆ ਕਰਮੀ ਜੀ ਸਾਡੇ ਉੱਠ ਗਏ। Good morning,
Good morning. Hello.
say hello. ਇਹ ਬਈ ਭੱਜਦੇ ਕੈਮਰੇ ਨੂੰ ਦੇਖ ਕੇ। ਇਹ ਦਾਈ ਆਪਣਾ, ਦਾਈ ਠੀਕ ਹੈ ਬਈ। ਰਾਹ 'ਚ ਚੱਲ ਰਹੇ ਸੀ, ਆ ਉੱਪਰ ਜਿਹੜਾ ਪਹਾੜ ਆਇਆ, ਪਤਾ ਨਹੀਂ ਦਿਖ ਰਿਹਾ ਕਿ ਨਹੀਂ, ਇਹ ਆਹ ਵਾਲਾ, ਇਹ ਹੈਗਾ ਥਮਸ਼ੇਰਪੂ, ਇਹ ਵੀ ਪੀਕ ਹੈ ਇੱਥੇ ਦੀ। ਨੀਚੇ ਦੇਖੋ ਪਾਣੀ ਚੱਲ ਰਿਹਾ, ਐਨ ਸਾਫ਼ ਪਾਣੀ ਹੈ। ਇੰਨਾ ਸਾਫ਼ ਪਾਣੀ ਨਹੀਂ ਮੈਂ ਦੇਖਿਆ ਕਦੇ, ਆਪਣੇ ਵੀ ਹੁੰਦਾ ਪਰ ਇਹ ਤਾਂ ਬਹੁਤ ਹੀ ਸਾਫ਼ ਹੈ। ਘੈਂਟ ਘੈਂਟ ਰਾਹਾਂ ਵਿੱਚ ਤੋਂ ਲੰਘਦਾ ਹੋਇਆ ਮੈਂ। ਜੇ ਦੇਖਿਆ ਜਾਵੇ ਪਹਾੜ ਸਾਰੇ ਪਾਸੇ ਇੱਕੋ ਤਰ੍ਹਾਂ ਦੇ ਹੁੰਦੇ ਆ, ਪਰ ਬੰਦੇ ਬਦਲ ਜਾਂਦੇ, ਉਵੇਂ ਦੇ ਹੀ ਦਰਖਤ, ਉਹੀ ਪਾਣੀ, ਥੋੜ੍ਹੀ ਥੋੜ੍ਹੀ ਚੀਜ਼ਾਂ ਬਦਲ ਜਾਂਦੀਆਂ। ਇੱਥੇ ਬੁੱਧਿਜ਼ਮ ਹੈ, ਆਪਣੇ ਉੱਧਰ ਸਿੱਖੀਜ਼ਮ, ਹਿੰਦੂਇਜ਼ਮ, ਬੁੱਧਿਜ਼ਮ ਵੀ ਹੁੰਦਾ ਉੱਥੇ ਆਪਣੇ ਲਦਾਖ ਵਾਲੀ ਸਾਈਡ। ਆਹ ਦੇਖੋ ਕਲਾਕਾਰੀਆਂ ਕਰੀਆਂ ਹੋਈਆਂ। ਇਹ ਕਰਮੀ ਜੀ ਆਪਣੇ ਦੱਸ ਰਹੇ, ਕਹਿੰਦੇ ਮੈਂ ਇੱਥੇ ਆ ਕੇ ਰੁਕਿਆ ਸੀ, ਇਹ ਲੌਜ 'ਚ ਬਿਮਾਰ ਹੋ ਗਏ ਸੀ ਇੱਥੇ, ਤੇ ਇੱਥੇ ਅੱਗੇ ਲੇਟਿਆ ਸੀ।
Yeah. Hello, namaste.
ਦੇਖ ਇਹਨੇ ਪਛਾਣਿਆ ਕਿ ਨਹੀਂ ਪਛਾਣਿਆ? ਚਲੋ let's go.
Let's go.
ਤੇ ਬਾਈ ਮੈਨੂੰ ਚੰਡੀਗੜ੍ਹ ਦੇ ਮੁੰਡੇ ਵੀ ਮਿਲੇ ਆਪਣੇ, ਹੋਰ ਉਹ ਪਹਿਲਾਂ ਜਿਹੜਾ ਪਹਿਲਾਂ ਮਿਲਿਆ ਸੀ ਸਿੱਧੂ ਆਪਣਾ ਭਰਾ, ਉਹ ਤਾਂ ਚਲੋ ਮਿਲੇ ਹੀ ਮਿਲੇ, ਨਾਲ ਹੋਰ ਦੋ ਦੋ ਚਾਰ ਮੁੰਡੇ ਅੱਗੇ ਜਾ ਰਹੇ, ਉਹ ਜਾ ਰਹੇ ਆ। ਸੋ ਬਈ ਮਿਲਦਾ ਹੀ ਰਹਿੰਦਾ ਕੋਈ ਨਾ ਕੋਈ ਆਪਣਾ ਬੰਦਾ। ਸੋ ਬਈ ਇੱਕ ਹੋਰ ਆ ਗਿਆ ਸਸਪੈਂਸ਼ਨ ਬ੍ਰਿਜ। ਤੇਰੀ ਭੈਣ।
ਸੋ ਬਾਈ ਬੜਾ ਹਿੱਲ ਰਿਹਾ ਇਹ ਪੂਰਾ, ਠੱਪ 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 ਠੱਪ। ਦੇਖੋ ਬਈ ਘੈਂਟ ਜਿਹਾ ਪੁਲ ਆ ਗਿਆ ਤੇ ਝਰਨਾ, ਸਾਫ਼ ਪਾਣੀ। ਜਿਹੜੇ ਜਿਹੜੇ ਨਹੀਂ ਆ ਸਕਦੇ ਬਈ ਉਹ ਮੇਰੀ ਵੀਡੀਓ 'ਚ ਦੇਖ ਲਓ। ਬਾਕੀ ਜੇ ਤੁਸੀਂ ਆਉਣਾ ਚਾਹੁੰਦੇ ਤਾਂ ਲਿਆਉਣ ਦੀ ਗਾਰੰਟੀ ਮੇਰੀ ਆ। ਦੇਖੋ ਉਹ ਉੱਪਰੋਂ ਗਿਰ ਰਿਹਾ ਪਾਣੀ, ਆਹ ਪਾਣੀ ਦੇਖੋ ਕਿੰਨਾ ਸਾਫ਼ ਆ। ਆਹ ਸੋ ਆਹ ਉੱਪਰ ਜਾਣਾ ਬਾਈ ਇੱਥੇ ਪੂਰਾ, ਉਹ ਦੇਖੋ ਲੋਕ ਜਾ ਰਹੇ ਉੱਪਰ। ਵਾਓ, ਉੱਪਰ ਬਈ ਕੋਈ ਮੋਨੈਸਟਰੀ ਹੈ ਇਹਨਾਂ ਦੀ। ਇਹ ਮੋਨਜ਼ੋ ਆ ਗਿਆ, ਮੋਨਜ਼ੋ ਕਹਿੰਦੇ ਇਹਨੂੰ, ਮੋਨਜ਼ੋ। ਇੱਥੇ ਮੈਨੂੰ ਲੱਗਦਾ ਹੁਣ ਪਰਮਿਟ ਜਾਂ ਕੱਟ ਹੋਣਾ ਆਪਣਾ, ਪਰਮਿਟ ਬਣਦਾ। ਬਾਹਰ ਵਾਲਿਆਂ ਦਾ ਹੋਰ ਹੈ, ਮਤਲਬ ਪੈਸੇ ਉਹਨਾਂ ਦੇ ਜ਼ਿਆਦਾ ਏ, ਇੰਡੀਅਨ ਦੇ ਘੱਟ ਹੈ, ਫਿਰ ਨੇਪਾਲੀਆਂ ਦੇ ਹੋਰ ਘੱਟ ਹੈ। ਨੇਪਾਲੀਆਂ ਦਾ ਤਾਂ ਸੌ ਰੁਪਇਆ ਹੀ ਹੈ, ਆਪਣਾ ਦੇਖਦੇ ਕਿੰਨਾ ਬਣਦਾ। Welcome to Sagarmatha National Park, world heritage site ਹੈ ਬਈ ਇਹ ਵੀ। ਦੋ ਇਹ ਦੋ ਹਜ਼ਾਰ ਤੇਤੀ 'ਚ ਚੱਲ ਰਹੇ, ਅੱਗੇ ਚੱਲ ਰਹੇ ਨਾ ਨੇਪਾਲੀ, ਤਾਂ ਇਦਾਂ ਲਿਖਦੇ ਇਹ। ਆ ਮੈਪ ਬਣਾਇਆ ਹੋਇਆ, ਆ ਮੈਪ ਬਣਾਇਆ ਹੋਇਆ। ਸੋ ਬਈ ਇਦਾਂ ਅੰਦਰ ਬਣਾਉਂਦੇ ਆ ਇਹ, ਤੇ ਉਧਰ ਵੀ ਬਣ ਰਿਹਾ। ਇੰਡੀਅਨ ਦਾ ਹੈਗਾ ਇਹ ਦੋ ਹਜ਼ਾਰ ਦਾ ਤੇ ਬਾਹਰ ਵਾਲਿਆਂ ਦਾ ਤਿੰਨ ਹਜ਼ਾਰ ਦਾ। ਇੱਕ ਇਹ ਤੋਂ ਪਹਿਲਾਂ ਬਣਿਆ ਇਸ ਪਾਸੇ ਇੱਧਰ, ਉੱਥੇ ਤਿੰਨ ਹਜ਼ਾਰ ਬਾਹਰਲਿਆਂ ਦਾ ਤੇ ਮੇਰਾ ਬਣਿਆ ਪੰਦਰਾਂ ਸੌ ਦਾ, ਇੰਨੇ ਕੁ ਦਾ ਇਹ ਹਨਾ ਤਾਈ?
हाँ जी।
ਠੀਕ ਹੈ ਭਾਈ। ਇਦਾਂ ਦੇ ਕਾਰਡ ਬਣਾ ਕੇ ਦਿੰਦੇ ਇਹ, ਪਰ ਇਹਨੇ ਮੇਰੇ ਤੇ ਅਫਗਾਨਿਸਤਾਨ ਲਿਖਤਾ ਯਾਰ।
Excuse me, आपका ये कार्ड में या यहाँ।
ਯਾਰ ਇਸਕੋ ਇੰਡੀਆ ਕਰ ਦੋ ਭਾਈ। तो भाई ਚੇਂਜ ਕਰਨ ਆਇਆ, ਚੱਲ ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਹੈ ਸਬਸੇ। Thank you. ਤੋ ਭਾਈ ਹੁਣ ਉਹਨੇ ਇੰਡੀਆ ਕਰਿਆ, ਪਹਿਲਾਂ ਅਫਗਾਨਿਸਤਾਨੀ ਬਣਾਤਾ ਸੀ ਮੈਨੂੰ, now now I'm Indian.
Just take your time here, okay? Just I will check the keys and form.
ਸੋ ਬਈ ਇਦਾਂ ਦਾ ਇੱਥੇ, ਫਿਰ ਬਾਅਦ ਚ ਦੋਏ ਪਰਮਿਟ ਇੱਥੇ ਬਣ ਕੇ ਉਹ ਤੋਂ ਬਾਅਦ ਇੱਥੇ ਚੈੱਕ ਹੁੰਦਾ। ਬਾਹਰਲਿਆਂ ਵਾਸਤੇ ਛੇ ਹਜ਼ਾਰ ਨੇਪਾਲੀ ਤੇ ਇੰਡੀਅਨ ਵਾਸਤੇ ਦੋ ਪੈਂਤੀ ਸੌ, ਦੋ ਹਜ਼ਾਰ ਦੋ ਹਜ਼ਾਰ ਤੇ ਪੰਦਰਾਂ ਸੌ।
ਸਹੀ ਆ। ਸੋ ਬਾਈ ਆਪਾਂ ਐਂਟਰ ਹੋ ਗਏ ਸਾਗਰਮਾਥਾ ਨੈਸ਼ਨਲ ਪਾਰਕ 'ਚ। ਆ ਦੇਵੀ ਦੇਵਤਿਆਂ ਦੀ ਮੂਰਤੀਆਂ ਜਿਹੀਆਂ ਬਣੀਆਂ ਹੋਈਆਂ ਇੱਧਰ ਵੀ। ਤੇ ਹੁਣ ਜਾਣਾ ਨੀਚੇ, ਬਹੁਤ ਉਤਰਾਈ ਹੈ ਹੁਣ, ਉਤਰਾਈ ਉਤਰਾਈ ਹੈ। ਸੋ ਬਾਈ ਉਹ ਪਰਮਿਟ ਬਣਾਉਣ ਤੋਂ ਬਾਅਦ ਇੱਕ ਸੋਹਣਾ ਜਿਹਾ ਬ੍ਰਿਜ ਆਉਂਦਾ, ਇਹਨੂੰ ਕ੍ਰਾਸ ਕਰਕੇ ਆਇਆ ਹੁਣੇ। ਬਸ ਹੁਣ ਅੱਗੇ ਜਾਣਾ ਆ। ਬਾਈ ਨੇ ਗਾਣੇ ਲਾਏ ਹੋਏ ਆ। ਕੈਮਰੇ ਦੀ ਬੈਟਰੀ ਰਹਿ ਗਈ ਤੀਹ ਪਰਸੈਂਟ, ਕੱਢ ਦੂਗਾ, ਚੱਲ ਦੇਖਦੇ ਆ। ਹੁਣ ਖਾਣੇ ਲਈ ਰੁਕਣਾ ਕਿਤੇ। ਭੀਮ ਠੀਕ ਹੈ ਚ ਰੁਕ ਕੇ ਬਾਈ ਥੋੜਾ ਜਿਹਾ ਖਾਇਆ ਤੇ ਮੈਂ ਕੈਮਰਾ ਕੀਤਾ ਚਾਰਜ। ਕੈਮਰਾ ਕੈਮਰੇ ਦੀ ਬੈਟਰੀ ਡਾਊਨ ਹੋ ਗਈ ਸੀ ਤੇ ਆਪਾਂ ਟੋਪੀ ਲੈ ਲਈ ਫੇਰ, ਕਿਉਂਕਿ ਧੁੱਪ ਹੋ ਗਈ ਬਾਈ ਚੰਗੀ। ਉੱਦਾਂ ਗਰਮੀ ਨਹੀਂ ਹੈਗੀ, ਪਰ ਟੋਪੀ ਮੈਂ ਲੈ ਲਈ ਕਿਉਂਕਿ ਤਿੱਖੀ ਹੈ ਧੁੱਪ, ਚੁੱਭਦੀ ਹੈ। ਸੋ ਇੱਕ ਹੋਰ ਆਹ ਬ੍ਰਿਜ ਆ ਗਿਆ, ਸਸਪੈਂਸ਼ਨ ਬ੍ਰਿਜ ਕਹਿੰਦੇ ਇਹਨੂੰ। ਅਜੇ ਇੱਥੋਂ ਚਾਰ ਘੰਟੇ ਲੱਗਣਗੇ ਹੋਰ। ਤੇ ਹੁਣ ਰਾਹ 'ਚ ਕਹਿੰਦੇ ਸਾਰਾ ਜੰਗਲੇ ਜੰਗਲ ਹੈ, ਕੋਈ ਦੁਕਾਨ ਨਹੀਂ ਆਉਣੀ, ਕੋਈ ਕੁਛ ਨਹੀਂ ਆਉਣੀ। ਬਟ ਇਦਾਂ ਨਹੀਂ ਹੋ ਸਕਦਾ, ਕੋਈ ਇੱਕ ਅੱਧੀ ਤਾਂ ਹੋਊਗੀ। ਚਲੋ ਦੇਖਦੇ ਆ। ਕਾਫੀ ਲੰਬਾ ਬਈ ਇਹ, ਬਹੁਤ ਹਿੱਲਦਾ ਜਾਂ ਲੰਘਦੇ ਤੇ ਤੁਹਾਨੂੰ ਅਲੱਗ ਐਕਸਪੀਰੀਅੰਸ ਹੈ। ਬੜਾ ਮਨ ਹੁੰਦਾ ਸੀ ਜਦੋਂ ਵੀਡੀਓ ਦੇਖਦਾ ਸੀ ਨਾ ਕਿ ਇਹਨਾਂ ਉੱਪਰ ਨੂੰ ਲੰਘਣਾ ਏ। ਗਲਾ ਯਾਰ ਥੋੜਾ ਥੋੜਾ ਖਰਾਬ ਹੋਣ ਲੱਗ ਗਿਆ ਬਈ, ਜਾ ਕੇ ਉੱਥੇ ਗਰਾਰੇ ਕਰਨੇ ਪੈਣੇ ਨਾਮਚੇ 'ਚ। ਹਵਾ ਚੱਲ ਰਹੀ ਪੂਰੀ, ਮਾਰੋ ਮਾਰ। ਉਹ ਨੀਚੇ ਰਾਹ ਗਿਆ, ਉੱਥੇ ਨੂੰ ਜਾਣਾ ਹੁਣ। ਥੋੜਾ ਪਾਣੀ ਦੇ ਨੇੜੇ ਆ ਗਏ ਅਸੀਂ। ਆ ਗਿਆ ਆ ਕਰਮੀ ਆਉਂਦਾ ਤੁਰਿਆ ਕਾਲੇ ਕੱਪੜਿਆਂ 'ਚ। ਦੇਖੋ ਹਿੰਮਤ ਹੀ ਆ ਬਈ, ਤਰੇਹਠ ਸਾਲ ਦਾ। ਆਹ ਦੇਖੋ ਪੂਰਾ ਹਿੰਮਤੀ ਆ, ਖਾ ਖਾ ਕੇ ਲਸਣ ਇਹਨੇ ਨੇਰੀ ਲਿਆਂਦੀ ਪਈ ਆ। ਯਾ ਹਾਊਸ ਦਾ ਜੋਸ਼?
ਸੋ ਬਾਈ ਇੱਥੇ ਗੋਰੇ ਹੀ ਗੋਰੇ ਹੋਏ ਪਏ ਆ, ਇਦਾਂ ਲੱਗਦਾ ਕੋਈ ਹੋਰ ਕੰਟਰੀ 'ਚ ਆ ਗਏ ਹੁੰਦੇ, ਮਤਲਬ ਨੇਪਾਲ ਨਹੀਂ ਕਿਤੇ ਹੋਰ। ਸੋ ਆਪਣਾ ਕਰਮੀ ਬਾਈ ਆ ਗਿਆ, ਠੀਕ ਹੈ, ਗੁੱਡ। ਜੰਗਲ ਜੰਗਲ ਵਾਲਾ ਰਸਤਾ ਆ ਗਿਆ ਬਾਈ ਹੁਣ। जंगल जंगल बात चली है, पता चला है, चड्डी पहन के फूल खिला है, फूल खिला है। <laughs> Yeah, it's a cartoon, Mowgli. ਸੋ ਬਾਈ ਪੌੜੀਆਂ ਆ ਗਈਆਂ ਆ, ਪਾਣੀ ਚੱਲ ਰਿਹਾ ਝਰਨੇ ਦਾ। ਅੱਗੇ ਸਿੱਧੀਆਂ ਪੌੜੀਆਂ ਹੁਣ ਚੜ੍ਹਨੀਆਂ ਉੱਪਰ, ਪਤਾ ਨਹੀਂ ਕਿੰਨੀ ਕੁ ਚੜ੍ਹਾਈ ਹੈ ਹਜੇ। ਬਸ ਚੱਲੀ ਜਾਓ ਅੱਖਾਂ ਜਿਹੀਆਂ ਬੰਦ ਕਰਕੇ, ਇਹ ਸਿਸਟਮ ਇੱਥੇ। ਮੈਂ ਤਾਂ ਇਹਨੂੰ ਦੇਖ ਦੇਖ ਕੇ ਚੜ੍ਹੀ ਜਾਂਦਾ। ਕਰਮੀ ਜਾ ਰਿਹਾ ਸਾਡੇ ਨਾਲ, ਤਰੇਹਠ ਸਾਲ ਉਮਰ ਹੈ, ਮੇਰੇ ਤੋਂ ਡਬਲ ਹੈ, ਬਟ ਠੀਕ ਹੈ, ਹਿੰਮਤੀ ਬੰਦਾ। ਸਾਹਮਣੇ ਬਈ ਦੋ ਬ੍ਰਿਜ ਆ ਗਏ ਉੱਪਰ ਥੱਲੇ ਵਾਲੇ। Hi, how are you?
Fine.
ਸੋ ਬਈ ਫੇਰ ਮਿਲ ਗਈ ਸਾਡੀ ਰਸ਼ੀਆ ਵਾਲੀ friend. Yeah yeah good, fine fine.
And you?
So ਦੋ ਆ ਗਏ ਸਸਪੈਂਸ਼ਨ ਵਾਲੇ, ਦੇਖਦੇ ਹੁਣ ਕਿਹੜੇ ਬੰਨੇ ਜਾਣਾ ਆਪਾਂ ਨੇ। ਸੋ ਬਾਈ ਤੁਸੀਂ ਮੰਨ ਸਕਦੇ ਹੋ ਕਿ ਦੇਖੋ ਕੁਆਂਟਲ ਵਜਨ ਪਾ ਕੇ, ਕੁਆਂਟਲ ਤੇ ਵੱਧ ਹੋਣਾ, ਦੋ ਇੱਕ ਦੋ ਚਾਰ ਭਲਾਈਆਂ ਇਹ ਭਾਰੀਆਂ ਭਾਰੀਆਂ ਜਿਹੜੀਆਂ ਇਹ ਚੱਕੀ ਜਾ ਰਿਹਾ ਏ। ਸੋ ਬਾਈ ਧੰਨ ਦਾ ਇਹ ਬੰਦਾ, ਇੱਕ ਡੰਡਾ ਜਿਹਾ ਲਿਆ ਹੋਇਆ ਨਾ ਨੀਚੇ, ਦੇਖੋ ਆਪਣੇ ਆਪ ਨੂੰ, ਬਟ ਧੰਨ ਹੈ ਯਾਰ ਬੰਦਾ ਇਹ ਜਾ ਰਿਹਾ। ਸੋ ਬਈ ਆ ਜਿਹੜੇ ਸਾਹਮਣੇ ਦੋ ਬ੍ਰਿਜ ਦਿਖ ਰਹੇ ਤੁਹਾਨੂੰ, ਨੀਚੇ ਵਾਲੇ ਦਾ ਬੰਜੀ ਜੰਪਿੰਗ ਹੁੰਦੀ ਆ, ਉੱਪਰ ਵਾਲਾ ਟੈਂਜ਼ਿੰਗ ਔਰ ਹਿਲੈਰੀ ਬ੍ਰਿਜ ਆ, ਹਨਾ? ਦਾਈ ਨੇ ਦੱਸਿਆ ਮੈਨੂੰ ਹੁਣੇ, ਟੈਂਜ਼ਿੰਗ ਹਿਲੈਰੀ ਬ੍ਰਿਜ ਹੈ। ਅਬ ਹਮ ਉਸ ਪੇ ਸੇ ਜਾਏਂਗੇ ਨਾ ਅਭੀ ਉੱਪਰ ਸੇ, ਟੈਂਜ਼ਿੰਗ ਹਿਲੈਰੀ ਬ੍ਰਿਜ ਇਹਦੇ ਪਰ ਨੂੰ ਗਏ ਸੀ ਉਹ, ਟੈਂਜ਼ਿੰਗ ਤੇ ਹਿਲੈਰੀ। ਹਿਲੈਰੀ ਬਾਹਰ ਦਾ ਸੀਗਾ ਤੇ ਟੈਂਜ਼ਿੰਗ ਸੀਗਾ ਨੇਪਾਲ ਦਾ, ਹਨਾ? ਸੋ ਜਿਹੜੇ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਐਵਰੈਸਟ ਤੇ ਗਏ ਸੀ।
जो न्यूजीलैंड का है।
ਅੱਛਾ, ਹਿਲੈਰੀ ਨਿਊਜ਼ੀਲੈਂਡ ਦਾ, ਠੀਕ ਹੈ ਬਈ, ਉਹ ਨਿਊਜ਼ੀਲੈਂਡ ਦਾ। ਚਲੋ ਟੈਂਜ਼ਿੰਗ ਹਿਲੈਰੀ ਬ੍ਰਿਜ ਵਾਸਤੇ ਬਈ ਐਂ ਪੌੜੀਆਂ ਚੜ੍ਹਨੀਆਂ ਪੈਣੀਆਂ ਉੱਪਰ ਨੂੰ। ਵੈਸੇ ਤਾਂ ਸਾਰੀ ਉਹ ਚੜ੍ਹਾਈ ਉਹ ਚੜ੍ਹ ਰਹੇ ਆ, ਚੜ੍ਹਾਈ ਉੱਪਰ ਤੇ ਹਾਈ ਐਲਟੀਟਿਊਡ, ਬਟ ਠੀਕ ਹੈ, ਹਜੇ ਤੱਕ ਬਾਡੀ ਵਧੀਆ ਰਿਸਪੌਂਸ ਦੇ ਰਹੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹਜੇ ਤੱਕ। ਸੋ ਬੰਜੀ ਜੰਪਿੰਗ ਵਾਸਤੇ ਆਹ ਰਸਤਾ ਬਣਿਆ ਹੋਇਆ ਨੀਚੇ, ਆਪਾਂ ਜਾਣਾ ਉੱਪਰ।
ਐਵੇਂ ਹੀ ਲੱਗਦਾ ਵੀ ਕੁਛ ਨਹੀਂ ਹੈ, ਲੋਕ ਕਹਿ ਦਿੰਦੇ ਆ। ਮੈਨੂੰ ਇੱਕ ਬੰਦੇ ਨੇ, ਮੇਰਾ ਫਰੈਂਡ ਹੈ, ਚੱਲ ਮੈਨੂੰ ਕਹਿੰਦਾ ਚੱਲ ਕੋਈ ਨਹੀਂ, ਕਹਿੰਦਾ ਉੱਥੇ ਤਾਂ ਕਹਿੰਦਾ ਜਾ ਆਉਂਦੇ ਲੋਕ ਐਵਰੈਸਟ ਬੇਸ ਕੈਂਪ ਤੇ। ਪਰ ਬਾਈ ਆ ਕੇ ਦੇਖੋ ਘੀਸੀਆਂ ਹੋ ਜਾਂਦੀਆਂ, ਘੀਸੀਆਂ ਦੇਖ ਲਓ ਗੱਡੀਆਂ ਕਿੱਦਾਂ ਪਿੱਛੇ ਨੂੰ ਮੁੜਦੀਆਂ। ਇਹਨਾਂ ਦੇ ਵੀ ਨਿਕਲਿਆ ਪਿਆ ਮਾਲ ਅੰਦਰ ਤੇ, ਜਿਹੜਾ ਜਿਹਨਾਂ ਦਾ ਰੋਜ਼ ਦਾ ਕੰਮ ਹੈ, ਸੌਖਾ ਨਹੀਂ ਹੈਗਾ ਇਹ ਕੰਮ। ਸੋ ਬਈ ਆਹ ਮੈਪ ਹੈ, ਅਸੀਂ ਇਸ ਟਾਈਮ ਕਿਤੇ ਆਹ ਟੋਪ ਡੰਡਾ ਤੇ ਹੈ ਸ਼ਾਇਦ। ਹਾਂ ਇੱਥੇ ਆ ਦੇਖੋ, you are here, Namche ਰਹਿ ਗਿਆ ਥੋੜਾ ਜਿਹਾ, Phakding ਤੋਂ ਆਏ ਆ। ਆ ਲਿਖਿਆ ਵਾ ਕਹਿੰਦੇ ਵੀ ਕੁੱਤਿਆਂ ਦੀ ਬੜੀ ਪ੍ਰੋਬਲਮ ਹੈ, ਜੇ ਤੁਹਾਨੂੰ ਕੁੱਤਾ ਫੋਲੋ ਕਰਦਾ ਤਾਂ ਬਾਈ ਰੁਕ ਜਾਓ, ਉਹਨੂੰ ਨਾਲ ਨਾਲ ਨਾ ਤੋਰੋ, ਪਿੰਡਾਂ 'ਚ ਲੰਘ ਜਾਂਦੇ ਫਿਰ ਕੁੱਤੇ, ਫਿਰ ਕੱਢਣੇ ਔਖੇ ਹੋ ਜਾਂਦੇ। ਯੂਨੈਸਕੋ ਵਰਲਡ ਹੈਰੀਟੇਜ ਸਾਈਟ ਆ ਇਹ ਸਿੰਸ ਨਾਈਨਟੀਨ ਸੈਵਨਟੀ ਨਾਈਨ। ਤੇ ਆਹ ਆ ਗਿਆ ਆਪਣਾ ਟੈਂਜ਼ਿਨ ਹਿਲੈਰੀ ਬ੍ਰਿਜ। ਇਹਦਾ ਨਾਮ ਉਹ ਹਿਲੈਰੀ ਟੈਂਜ਼ਿਨ ਵੀ ਰੱਖ ਸਕਦੇ ਸੀ, ਪਰ ਉਹਨੇ ਸਭ ਤੋਂ ਪਹਿਲਾਂ ਨੇਪਾਲੀ ਨੂੰ ਅੱਗੇ ਰੱਖਿਆ, ਜਿਹੜਾ ਨੇਪਾਲੀ ਬੰਦਾ ਸੀ ਉਹਨੂੰ ਅੱਗੇ ਰੱਖਿਆ ਉਹਨੇ ਨਾਮ ਰੱਖਣੇ ਦੇ ਚੱਕਰ 'ਚ। ਬਹੁਤ ਹਾਈਟ ਤੇ ਆ ਬਈ ਇਹ, ਬਹੁਤ ਜ਼ਿਆਦਾ। ਟੋਪੀ ਮੇਰੀ ਉੱਡਣੇ ਨੂੰ ਕਰ ਰਹੀ, ਦੇਖੋ ਏਦਾਂ ਲੱਗਦਾ ਵੀ ਲੈ ਹੁਣੇ ਉੱਡ ਜਾਣੀ, ਬਟ ਆ ਨੀਚੇ ਬੰਜੀ ਜੰਪ ਜਿਹੜੇ ਲੋਕ ਬੈਠੇ ਆ ਬੰਜੀ ਜੰਪ। ਆਹੀ ਪੁਲ ਪਰ ਨੂੰ ਲੰਘ ਕੇ ਗਏ ਸੀ ਟੈਂਜ਼ਿਨ ਤੇ ਹਿਲੈਰੀ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ। ਬਾਈ ਇਹ ਬੰਦਾ ਵੀ ਬਹੁਤ ਫੋਟੋਆਂ ਖਿੱਚਦਾ, ਹਟਦਾ ਹੀ ਨਹੀਂ ਇਹ, ਇਹ ਨਹੀਂ ਹਟਦਾ। ਇਹਨੇ ਆਪਣਾ ਬੰਦਾ ਵੀ ਨਾਲ ਦਾ ਤੰਗ ਕਰਿਆ ਪਿਆ। ਹਵਾ ਚੀਰਦੀ ਹੋ ਜਾ ਰਹੀ ਆ। ਜਰਦਾ ਜਰਦੇ ਬਿਨਾਂ ਨਹੀਂ ਸਰਦਾ। ਦੇਖੋ ਇਹਨੇ ਲਾ ਲਿਆ ਕਿਤੇ, ਇਧਰ ਲਗਾਇਆ, ਇਧਰ ਲਗਾਇਆ, ਇਧਰ ਲਗਾਇਆ।
इधर लगाया
ਦੰਦ ਦਿਖਾਓ ਦੰਦ, ਇਹ ਦੰਦ ਖਰਾਬ ਕਰ ਲਿਆ। ਤੁਮ ਵੀ ਲਗਾਤੇ ਹੋ? ਇਹ ਮੈਨਚੈਸਟਰ ਯੂਨਾਈਟਿਡ ਦਾ ਫੈਨ ਹੈ ਬਾਈ, ਪਤਾ ਹੈ ਇਹ Football club.
Yeah. Yes.
पता है।
ਠੀਕ ਹੈ, ਕੰਮ ਕਰ ਰਹੇ ਹੋ ਬਾਈ, ਠੀਕ ਹੈ, ਆਲ the best. ਸੋ ਬਾਈ ਇੱਕ ਮਿਡ ਪੁਆਇੰਟ ਜਿਹਾ ਆਇਆ ਇੱਥੇ, ਆ ਲਿਖਿਆ ਹੋਇਆ ਆ ਬਰਡ ਹੈਗੇ ਇੱਥੇ, ਸਨੋ ਲੈਪਰਡ ਆ, ਦੇਖੋ snow leopard, red panda, musk deer. ਬਾਈ ਇਹ ਸਾਊਦੀ ਅਰਬ ਰਹਿ ਕੇ ਆਇਆ, ਸਾਊਦੀ ਅਰਬ ਰਹਿ ਕੇ ਆਇਆ ਬਾਈ।
हाँ, सऊदी अरब में।
ਇਹਦੇ ਪੰਜਾਬੀ ਫਰੈਂਡ ਸੀਗੇ ਹਨਾ।
हाँ, मैं सऊदी को उमलूज में था।
ਕਹਾਂ ਸੇ ਥਾ ਪੰਜਾਬ ਮੇ ਪਤਾ ਹੈ? नहीं नहीं, वो पंजाब में कहाँ से था,
पंजाब का मालूम नहीं था यार, एक आदमी दोस्त अच्छा था, उसका अब्दुल गानी था, कन्या मेरा फोरमैन था वो पंजाब।
क्या नाम था? ज्ञानी। अच्छा ठीक है ठीक है। तो आप क्या करते थे वहां पे?
वहाँ पे मैं आ, उसमें सुरुङ मार्ग में काम कर रहा था, टनल में।
ਹਾਂ, ਟਨਲ ਮੇ। ਠੀਕ ਹੈ, ਠੀਕ ਹੈ। ਇਹ ਨੇਪਾਲੀ ਬਾਈ ਹੁਣ ਆਪਣੇ ਦੇਸ਼ 'ਚ ਆ ਗਿਆ, ਇੱਥੇ ਇਹ ਕੰਮ ਕਰ ਰਿਹਾ।
हाँ
ਠੀਕ ਹੈ, ਚਲੋ ਠੀਕ ਹੈ।
ठीक है ठीक है, ओके।
ਪੰਜਾਬੀ ਨੇਪਾਲੀ ਬਾਈ ਬਾਈ ਹੈ।
<laughs> मेरा पंजाबी अच्छा दोस्त था ना।
ਹਾਂ, ਅੱਛਾ ਹੋਤਾ ਹੈ ਪੰਜਾਬੀ।
हाँ पंजाबी गुड है यार, अच्छा है।
ਹੂੰ ਇਹਨੇ ਬਾਈ ਨੇ ਮੈਨੂੰ ਆਪ ਪੁੱਛਿਆ, ਕਹਿੰਦਾ ਕਿੱਥੇ ਇੰਡੀਅਨ? ਮੈਂ ਕਿਹਾ ਹਾਂ। ਕਹਿੰਦਾ ਇੰਡੀਆ 'ਚ ਕਿੱਥੇ? ਮੈਂ ਕਿਹਾ ਪੰਜਾਬ ਤੋਂ। ਸੋ ਕਹਿੰਦਾ ਪੰਜਾਬੀ ਵਧੀਆ ਹੁੰਦੇ, ਮੈਂ ਇਦਾਂ ਕਰਕੇ ਹਨਾ। ਹਾਂ, ਚਲੋ ਠੀਕ ਹੈ ਬਾਈ। ਇਹ ਮੁੰਡੇ ਪਹੁੰਚ ਗਏ ਆਪਣੇ ਨਾਲ ਦੇ। ਉਹ ਕਿੱਥੇ ਗਿਆ? ਉਹ ਵੀ ਆ ਗਿਆ ਉਧਰ ਕਰੀਬ ਕਰਮੀ, ਉਹ ਖੜਾ। ਬਾਕੀ ਨੀਚੇ ਆ, ਕੋਈ ਉੱਪਰ ਲੰਘ ਗਏ, ਹੁਣ ਨਹੀਂ ਪਤਾ ਲੱਗ ਰਿਹਾ ਬਾਈ ਕੁਛ। ਦੇਖ ਸਕਦੇ ਬਾਈ ਤੁਸੀਂ ਚੜ੍ਹਾਈ ਪੂਰੀ ਸਿੱਧੀ ਹੋਈ ਹੈ, ਪੱਥਰ ਆ ਪੱਥਰ, ਪੱਥਰਾਂ 'ਚ ਨੂੰ ਜਾਣਾ ਪੈ ਰਿਹਾ। ਜੇ ਕਿਸੇ ਨੂੰ ਲੱਗਦਾ ਸੌਖਾ ਕੰਮ ਹੈ ਤਾਂ ਆ ਜਿਓ ਬਾਈ ਅਗਲੀ ਵਾਰੀ, ਲੱਗ ਜੂ ਪਤਾ ਚੰਗੀ ਤਰ੍ਹਾਂ ਹੀ। ਪਰ ਠੀਕ ਹੈ, ਆਪਣੀ ਤਿਆਰੀ ਕਰਕੇ ਰੱਖੋ, ਫੇਰ ਕੋਈ ਚੱਕਰ ਨਹੀਂ। ਮੈਂ ਵੀ ਟ੍ਰੇਨਿੰਗ ਟਰੂਨਿੰਗ ਕਰੀ ਗਿਆ ਤਾਂ ਚੜ੍ਹ ਰਿਹਾ, ਠੀਕ ਆ। ਬਟ ਜੇ ਤੁਸੀਂ ਬਿਨਾਂ ਟ੍ਰੇਨਿੰਗ ਤੇ ਆ ਜਾਓਗੇ ਤਾਂ ਬੜਾ ਔਖਾ ਯਾਰ, ਤੋਂ ਤੋਂ ਅੱਧ ਤੱਕ ਵੀ ਨਹੀਂ ਜਾਇਆ ਜਾਣਾ। ਆਲਮੋਸਟ ਦਸ ਮਿੰਟ 'ਚ ਪਹੁੰਚ ਜਾਣਾ ਨਾਮਚੇ। ਆ ਨੇਪਾਲ ਆਰਮੀ ਦੇ ਮੁੰਡੇ ਬੈਠੇ। ਇੱਥੇ ਹਸਪੀਟਲ ਵੀ ਹੈ, ਮੋਨੈਸਟਰੀ ਹੈ, ਸਕੂਲ ਹੈ, ਸਭ ਕੁਝ ਹੈਗਾ। ਸੋ ਅਸੀਂ ਬਈ ਇਸ ਟਾਈਮ ਹੈਗੇ ਆ ਆ ਰਿਹਾ ਉੱਪਰ ਨਾਮਚੇ, ਨਾਮਚੇ ਉਹ ਤੋਂ ਬਾਅਦ ਅੱਗੇ ਜਾਣਾ ਬਸ।
This October.
Oh really?
With my friends.
You are going or you already been there?
I'm going.
Okay, it's nice. So ਬਈ ਇਹ ਮਲੇਸ਼ੀਆ ਤੋਂ ਭਾਜੀ ਮਿਲੇ। What's your name?
Googling.
ਕੁਗਲੇ ਹੈ ਜੀ ਇਹ, Doctor Kugle.
Doctor Googling. Yeah.
Oh, nice to meet you. ਤੇ ਬਈ ਇੱਥੇ ਚੈੱਕ ਪੋਸਟ ਆ, ਹੁਣ ਇੱਥੇ Check ਹੋਣਾ ਤੇ ਆਪਣਾ ਪਰਮਿਟ ਵਗੈਰਾ ਚੈੱਕ ਕਰਾਉਣਾ, ਉਹਦੇ ਬਾਅਦ ਫਿਰ ਨਿਕਲਦੇ ਇੱਥੋਂ।
Wait, I think.
ਔਰ ਬਾਈ ਉੱਥੋਂ ਐਂਟਰੀ ਕਰਾਈ ਆ ਹੁਣੇ ਉੱਥੇ ਤੋਂ, ਤੇ ਆਹ ਦੇਖੋ ਆ ਵਿੱਚ ਨੂੰ ਤੁਹਾਨੂੰ ਦਿਖਦੇ ਹੋਣੇ। ਮੈਂ ਪਹੁੰਚ ਗਏ ਨਾਮਚੇ ਬਾਜ਼ਾਰ, ਅੱਗੇ ਜਾ ਕੇ ਦਸ ਕੁ ਮਿੰਟ 'ਚ ਬਸ ਪਹੁੰਚ ਜਾਣਾ ਮੇਨ ਜਿਹੜਾ ਹੈਗਾ। ਬਾਈ ਦੀ ਟੋਪੀ ਕਿੰਨੀ ਸੋਹਣੀ, ਨੇਪਾਲੀ ਟੋਪੀ।
Nepali, okay okay.
ਹਾਂ, ਬਹੁਤ ਅੱਛਾ ਹੈ। ਹੂੰ, thank you. Peg ਪੁੱਗ ਲਾਏ ਵੇ ਸੀ ਬਾਈ ਨੇ ਚੰਗੇ, ਹਵਾੜ ਮਾਰਦੀ ਸੀ।
ਇਹ ਰਸਤਾ ਬਣਾ ਰਹੇ ਪੱਥਰ ਕੁੱਟ ਕੇ। ਗਲਾ ਖਰਾਬ ਹੋ ਗਿਆ ਯਾਰ। ਸਭ ਦਾ ਬਾਜਾ ਜਿਹਾ ਵੱਜ ਗਿਆ। ਸੋ ਬਈ welcome to Namche, Namche Bazar, Namche Bazar. ਦੇਖੋ ਕਿੱਡਾ ਬੜਾ ਸ਼ਹਿਰ ਵਸਿਆ ਹੋਇਆ, ਬੜੀ ਦੂਰ ਆ ਕੇ। ਸਾਨੂੰ ਬਈ ਦੋ ਵੱਜ ਗਏ, ਸੱਤ ਵਜੇ ਤੁਰੇ ਸੀ। ਦੋ ਤਿੰਨ ਚਾਰ ਪੰਜ ਛੇ, ਹਾਂ ਨਹੀਂ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਇੱਕ ਦੋ, ਸੱਤ ਘੰਟੇ ਲੱਗੇ। ਉਹਦੇ ਚੋਂ ਘੰਟਾ ਡੇਢ ਘੰਟਾ ਅਸੀਂ ਰੈਸਟ ਵੀ ਕੀਤੀ ਆ, ਆਲਮੋਸਟ ਦੋ ਘੰਟੇ ਰੈਸਟ ਕੀਤੀ ਹੋਣੀ ਆ। ਤੇ ਆ ਦੇਖੋ ਪੀਜੇ ਬਰਗਰ ਚੱਲ ਰਹੇ ਪੂਰੇ। ਲਓ ਜੀ ਪਹੁੰਚ ਗਏ, ਨਾਈਸ। ਦੇਖੋ ਬਈ ਫੁਆਰਾ ਵੀ ਚੱਲ ਰਿਹਾ, ਮਾਰੋ ਮਾਰ। ਫੁੱਟਬਾਲ ਚੱਲ ਰਹੀ ਹੈ, ਵਾਲੀਬਾਲ ਚੱਲ ਰਹੀ ਉੱਪਰ। Pemba Doma Sherpa, first Nepali female to climb Mount Sagarmatha, Mount Mount Everest. ਪਹਿਲੀ ਸੀਗੀ ਇਹ ਜਿਹਦਾ ਬੁੱਤ ਬਣਾਇਆ ਹੋਇਆ। ਇਹ ਪਾਣੀ ਨਾਲ ਘੁੰਮ ਰਿਹਾ ਬਈ, ਜਿਵੇਂ ਆਪਣੇ ਉਹ ਨਹੀਂ ਹੁੰਦੀ ਚੱਕੀ, ਘਰਾਟ ਕਹਿੰਦੇ ਜਿਹਨੂੰ, ਘਰਾਟ, ਉਹ ਥੱਲੇ ਪਾਣੀ ਘੁਮਾ ਰਿਹਾ ਇਹਨੂੰ। ਇਹ ਬੰਦ ਹੈ ਕਿਸੇ ਰੀਜ਼ਨ ਕਰਕੇ। ਆਹ ਕੁੱਟ ਰਹੇ ਵਾਲੀਬਾਲ ਇੱਥੇ, ਇਹ ਲੋਕਲ ਹੋਣੇ ਇੱਥੇ ਦੇ ਮੁੰਡੇ। ਕਿਹੜੇ ਕਿਹੜੇ ਪੂਰਾ ਬਾਜ਼ਾਰ ਬਸਿਆ ਹੋਇਆ ਬਈ ਇੱਥੇ। ਦੇਖੋ ਜੋ ਮਰਜ਼ੀ ਲੈ ਲਓ ਉਰੇ ਤੋਂ। ਹਲੋ ਨਮਸਤੇ। ਬੂਟ, ਚੱਪਲਾਂ, ਮਾਲਾ ਗਿਆਨੀ ਦੀਆਂ, ਆਪਣਾ ਆੜੀ।
ਇਹ ਆ ਨਾਮਚੇ ਬਾਜ਼ਾਰ। ਇੱਥੇ ਤੋਂ ਹੀ ਹੋ ਕੇ ਚਾਈਨਾ ਨੂੰ ਜਾਂਦੇ ਸੀਗੇ ਇਹ ਲੋਕ, ਸਿਲਕ ਰੋਡ ਕਹਿੰਦੇ ਇਹਨੂੰ। ਇਹ ਇੱਕ ਮੇਨ ਮਿਡ ਪੁਆਇੰਟ ਆਉਂਦਾ ਸੀਗਾ। ਆਹਾ ਬਾਈ ਆਪਣਾ ਹੋਟਲ ਸੰਬਾਲਾ ਇਨ, ਸੰਬਲਾ ਇਨ, ਯਹੀ ਹੈ। ਚਲੋ, ਸੋਹਣੇ ਸੋਹਣੇ ਚਿੱਤਰ ਬਣੇ ਹੋਏ, ਚਿੱਤਰ, not that. ओ भाई, इतना ऊपर मत लेके जा, पहले बहुत चढ़ के आए हैं।
अभी तो एक एक ही है।
हाँ, बस कर अब।
एक है अभी ऊपर।